ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਬੱਦਲਵਾਈ ਸਿਸਟਮ ਹਲਕਾ ਦਰਮਿਆਨਾ ਪੰਜਾਬ ਵਿੱਚ ਐਂਟਰ ਹੋ ਚੁੱਕਿਆ ਹੈ ਤੇ ਅੱਜ ਰਾਤ ਇਸ ਦਾ ਕੀ ਅਸਰ ਰਹੇਗਾ, ਕਿਹੜੇ ਇਲਾਕੇ ਵਿੱਚ ਪ੍ਰਭਾਵਿਤ ਹੋ ਹੋ ਸਕਦੇ ਨੇ, ਕੀ ਬੂੰਦਾਬਾਂਦੀ ਮੀਂਹ ਦੀ ਸੰਭਾਵਨਾ ਹੈ ਜਾਂ ਨਹੀਂ, ਕਿਹੜੇ ਇਲਾਕੇ ਨੂੰ ਚਿੰਤਾ ਕਰਨ ਦੀ ਲੋੜ ਹੈ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਦਾ ਮਾਹੌਲ ਪੂਰੇ ਪੰਜਾਬ ਵਿੱਚ ਵੀ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਜਿਹੜਾ ਹੈ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਮੌਸਮ ਦੀ ਜਿਹੜੀ ਹਰੇਕ ਜਾਣਕਾਰੀ ਹੈ ਉਹ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਕਿਸੇ ਜਾਣਕਾਰੀ ਤੋਂ ਵਾਂਝੇ ਨਾ ਹੋ ਸਕੋ। ਅੱਜ ਰਾਤ ਬੱਦਲਵਾਈ ਸਿਸਟਮ ਪੰਜਾਬ ਦੇ ਉੱਪਰ ਪੂਰਨ ਤੌਰ ਤੇ ਬਣ ਬਰਕਰਾਰ ਰਹੇਗਾ। ਹਲਕੀ ਦਰਮਿਆਨੀ ਬੂੰਦਾਬਾਂਦੀ ਵੀ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਫਿਲਹਾਲ ਕੋਈ ਜ਼ਿਲ੍ਹੇ ਅਜਿਹੇ ਮੈਂਸ਼ਨ ਨਹੀਂ ਹਨ ਕਿ ਕਿਸ ਇਲਾਕੇ ਵਿੱਚ ਹੋਵੇਗੀ, ਪਰ ਅਜਿਹਾ ਜ਼ਰੂਰ ਹੈ ਕਿ ਹਾਂ, ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਪੰਜਾਬ ਦੇ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਹੁਣ ਹਵਾਵਾਂ ਦਾ ਉੱਤਰ ਪੱਛਮੀ ਰੂਪ ਤੋਂ ਵਾਪਸੀ ਹੋ ਚੁੱਕੀ ਹੈ। ਦਿਨ ਦੇ ਸਮੇਂ ਕੜਾਕੇ ਦੀ ਧੁੱਪ ਲੱਗੀ ਹੈ, ਤਾਪਮਾਨ ਅਠਾਈ ਡਿਗਰੀ ਤੋਂ ਪਾਰ ਜਾ ਚੁੱਕੇ ਨੇ ਤੇ ਹੁਣ ਜਿਹੜੇ ਤਾਪਮਾਨ ਨੇ ਉਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਰਾਤ ਦੇ ਸਮੇਂ ਵੀ ਵੱਧਦੇ ਹੋਏ ਦਿਖਾਈ ਦੇਣਗੇ। ਰਾਤ ਦੇ ਤਾਪਮਾਨ ਵੀ ਪੰਦਰਾਂ ਡਿਗਰੀ ਤੋਂ ਪਾਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਗਰਮੀ ਦਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਸਾਨੂੰ ਅੱਜ ਰਾਤ ਦਿਖਾਈ ਦੇਵੇਗਾ। ਅਗਰ ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਤਾਂ ਅੱਧ ਰਾਤ ਤੋਂ ਬਾਅਦ ਉੱਤਰ ਪੱਛਮੀ ਹਵਾਵਾਂ ਜਦੋਂ ਆਪਣਾ ਜ਼ੋਰ ਫੜਨਗੀਆਂ ਤਾਂ ਕਿਤੇ ਨਾ ਕਿਤੇ ਠੰਡ ਦੇ ਹਾਲਾਤ ਜਿਹੜੇ ਨੇ ਉਹ ਦੁਬਾਰਾ ਤੋਂ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਥੋੜ੍ਹੀ ਬਹੁਤੀ ਠੰਡ ਸਾਨੂੰ ਅੱਜ ਰਾਤ ਤੋਂ ਬਾਅਦ ਅਤੇ ਸਵੇਰ ਦੇ ਸਮੇਂ ਦੇਖਣ ਨੂੰ ਮਿਲੇਗੀ। ਬਾਕੀ ਕੋਈ ਵੱਡੀ ਹਲਚਲ ਨਹੀਂ ਹੈ ਜਿਹਦੇ ਨਾਲ ਆਪਾਂ ਕਹਿ ਸਕੀਏ ਕਿਸਾਨਾਂ ਨੂੰ ਚਿੰਤਾ ਕਰਨ ਦੀ ਲੋੜ ਹੈ। ਹਾਂ, ਅਜਿਹਾ ਜ਼ਰੂਰ ਹੈ ਕਿ ਜਿਹੜੇ ਮੌਸਮ ਦੇ ਵਿੱਚ ਬਦਲਾਅ ਨੇ ਇਹ ਲਗਾਤਾਰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲਣਗੇ। ਤੇਰਾਂ ਤਰੀਕ ਤੋਂ ਲੈ ਕੇ ਪੰਦਰਾਂ ਸੋਲਾਂ ਤਰੀਕ ਤੱਕ ਮੀਂਹ ਦੀ ਸੰਭਾਵਨਾ ਵੀ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੇ ਬਾਰੇ ਇੱਕ ਸੈਪਰੇਟ ਵੀਡੀਓ ਤੁਹਾਨੂੰ ਪਹਿਲਾਂ ਹੀ ਜਾਰੀ ਕਰ ਚੁੱਕੇ ਹਾਂ। ਉਸ ਚੈਨਲ ਦੀ ਸਾਡੀ ਵੀਡੀਓ ਦੀ ਲਿਸਟ ਵਿੱਚ ਜਾ ਕੇ ਤੁਸੀਂ ਉਹ ਵੀਡੀਓ ਦੇਖ ਲਓ ਤਾਂ ਕਿ ਹਰੇਕ ਜਾਣਕਾਰੀ ਤੁਹਾਨੂੰ ਉਸ ਮੌਸਮ ਦੀ ਜਾਣਕਾਰੀ ਬਾਰੇ ਮਿਲ ਸਕੇ। ਬਾਕੀ ਇਹ ਅਪਡੇਟ ਸੀਗੀ ਪੰਜਾਬ ਦੇ ਬਾਰੇ ਮੌਸਮ ਦੇ ਹਾਲਾਤਾਂ ਦੀ ਅੱਜ ਰਾਤ ਦੀ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਲਓ ਤੇ ਅਗਲੀ ਜਾਣਕਾਰੀਆਂ ਲੈ ਕੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।